ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਨਸ਼ਿਆਂ ਦੇ ਖਿਲਾਫ ਲਗਾਤਾਰ ਮੁਹਿੰਮ ਜਾਰੀ ਹੈ ਅਤੇ ਇਸੇ ਕੜੀ ਦੇ ਤਹਿਤ ਅੱਜ ਬਠਿੰਡਾ ਦੇ ਵੱਖ-ਵੱਖ ਮੈਡੀਕਲਾਂ ਦੇ ਉੱਪਰ ਡਰੱਗ ਇੰਸਪੈਕਟਰ ਅਤੇ ਪੁਲਿਸ ਦੇ ਵੱਲੋਂ ਮਿਲ ਕੇ ਛਾਪੇਮਾਰੀ ਕੀਤੀ ਗਈ ਅਤੇ ਮੈਡੀਕਲ ਸਟੋਰਾਂ ਦੇ ਉੱਪਰ ਪਿਆ ਸਟਾਕ ਬਾਰੀਕੀ ਦੇ ਨਾਲ ਚੈੱਕ ਕੀਤਾ ਗਿਆ। ਤੁਸੀਂ ਦੇਖ ਰਹੇ ਹੋ ਤਸਵੀਰਾਂ ਆਵਾ ਬਸਤੀ ਸਥਿਤ ਇੱਕ ਮੈਡੀਕਲ ਦੀਆਂ, ਜਿੱਥੇ ਕਿ ਵਿਭਾਗ ਦੇ ਅਧਿਕਾਰੀਆਂ ਦੇ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ। ਇਸ ਦੇ ਨਾਲ ਹੀ ਰੇਲਵੇ ਸਟੇਸ਼ਨ ਦੇ ਨੇੜੇ ਵੀ ਮੈਡੀਕਲਾਂ ਦੇ ਉੱਪਰ ਛਾਪੇਮਾਰੀ ਕੀਤੀ ਗਈ ਅਤੇ ਮੈਡੀਕਲ ਤੋਂ 80-90 ਦੇ ਕਰੀਬ ਪਾਬੰਦੀਸ਼ੁਦਾ ਗੋਲੀਆਂ ਵੀ ਵਿਭਾਗ ਦੇ ਵੱਲੋਂ ਬਰਾਮਦ ਕੀਤੀਆਂ ਗਈਆਂ ਹਨ ਅਤੇ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ। ਇਸ ਮੌਕੇ ਮੌਕੇ ਤੇ ਮੌਜੂਦ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹ ਮੁਹਿੰਮ ਲਗਾਤਾਰ ਜਾਰੀ ਰਹੇਗੀ ਅਤੇ ਨਸ਼ਿਆਂ ਦੇ ਸੌਦਾਗਰਾਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ। ਉੱਥੇ ਹੀ ਵਿਭਾਗ ਦੀ ਇਸ ਕਾਰਗੁਜ਼ਾਰੀ ਨੂੰ ਮੈਡੀਕਲ ਸੰਚਾਲਕਾਂ ਵੱਲੋਂ ਇੱਕ ਹਰਾਸ਼ਮੈਂਟ ਦੱਸਿਆ ਗਿਆ ਅਤੇ ਪਰੇਸ਼ਾਨੀ ਦਾ ਸਬਬ ਵੀ ਦੱਸਿਆ ਗਿਆ ਹੈ।
ਅਜੇ ਕੁਮਾਰ ਹੈ ਮੇਰਾ ਨਾਮ ਜੀ। ਮੇਰਾ ਲੜਕਾ ਤੇ ਮੈਡੀਕਲ ਸਟੋਰ ਕਰਦਾ ਦੀਪਕ ਬਾਂਸਲ। ਪ੍ਰਸ਼ਾਸਨ ਸਾਡੀ ਦੁਕਾਨ ਤੇ ਆਇਆ, ਰੂਟੀਨ ਚੈਕਿੰਗ ਕੀਤੀ, ਸਾਡੇ ਕੋਲ ਲੀਗਲ ਮੈਡੀਸਨ ਮਿਲੀ, ਅਨਲੀਗਲ ਕੋਈ ਮੈਡੀਸਨ ਨਹੀਂ ਮਿਲੀ।
ਹੂੰ ਕਿਸ
ਅਸੀਂ ਹਰਾਸਮੈਂਟ ਤੋਂ ਪਰੇਸ਼ਾਨ ਹਾਂ ਵੀ ਰੂਟੀਨ ਚੈਕਿੰਗ ਆਵੇ ਆਵੇ, ਕੋਈ ਦਿੱਕਤ ਨਹੀਂ, ਪਰ ਜਿਹੜੀ ਨਾਲ ਪੁਲਿਸ ਫੋਰਸ ਆਉਂਦੀ ਹੈ, ਅਸੀਂ ਕੋਈ ਨਸ਼ਾ ਨਹੀਂ ਵੇਚਦੇ, ਪੱਤਾ ਨਹੀਂ ਵੇਚਦੇ, ਸਾਨੂੰ ਹਰਾਸਮੈਂਟ ਕਿਉਂ ਕੀਤਾ ਗਿਆ?
ਹੂੰ
4-4 ਘੰਟੇ ਸਾਨੂੰ ਬੌਂਡ ਕਿਉਂ ਕੀਤਾ ਗਿਆ?
ਹੂੰ
ਸਵੇਰੇ 8 ਜਾ ਕੇ ਬਹਿੰਦੇ ਤੇ 12:30 ਸਾਨੂੰ ਫਰੀ ਕੀਤਾ।
ਹੂੰ
ਸਾਡਾ ਕੀ ਕਸੂਰ ਹੈ?
ਕਿੰਨੇ ਘੰਟੇ ਬੈਠੀ ਰਹੀ ਪੁਲਿਸ ਇੱਥੇ?
ਹਾਂਜੀ, ਸਵੇਰੇ 9 ਵਜੇ ਗਏ, 12:30 ਵੱਜ ਗਏ ਜੀ।
ਕੀ ਲੱਗਦਾ ਇਸ ਤਰ੍ਹਾਂ ਦੇ ਮੈਡੀਕਲ ਦੀ ਦੁਕਾਨਾਂ ਤੇ ਮਿਲਦੇ?
ਨਹੀਂ, ਇਸ ਤਰ੍ਹਾਂ ਲੱਗਦਾ ਜਿਹੜਾ ਕੋਈ ਲੱਗਦਾ ਉਹਨੂੰ ਤਾਂ ਫੜਦੇ ਨਹੀਂ, ਜਿਹੜਾ ਨਹੀਂ ਫੜਦਾ ਉਹਨਾਂ ਦੇ ਐਵੇਂ ਮਾਰੀ ਜਾਂਦਾ।
ਹਾਂ।
ਪੰਜਾਬ ਸਰਕਾਰ ਜ਼ਿਆਦਾ ਹਰਾਸਮੈਂਟ ਕਰ ਰਹੀ ਹੈ।
ਹੂੰ।
ਕੁਛ ਇਸ ਤਰ੍ਹਾਂ ਦੀ ਮੈਡੀਸਨ ਮਿਲੀ ਹੈ ਤੁਹਾਡੀ ਸ਼ੋਪ?
ਸਾਡੇ ਕੋਲ ਕੋਈ ਮੈਡੀਸਿਨ ਨਹੀਂ ਮਿਲੀ, ਸਾਹਿਬ ਹੁਣੇ ਗਏ ਹੈ ਚੈਕਿੰਗ, ਸਾਨੂੰ ਇੱਕ ਵੀ ਮੈਡੀਸਿਨ ਨਹੀਂ ਮਿਲੀ।
ਸਮਾਜਿਕ ਤੌਰ ਤੇ ਇਸ ਚੀਜ਼ ਦਾ ਇਫੈਕਟ ਪੈਂਦਾ ਜਦੋਂ ਦੁਕਾਨ ਤੇ ਰੇਡ।
ਸਮਾਜਿਕ ਤੌਰ ਤੇ ਫੈਕਟ ਤਾਂ ਇਹ ਹੈ, ਜਿਹੜਾ ਨਸ਼ਾ ਪੱਤਾ ਵੇਚਦਾ ਉਹਨੂੰ ਫੜੋ, ਦੂਜੇ ਨੂੰ ਕਿਉਂ ਤੰਗ ਕਰਦੇ ਹੋ?
ਸਰ, ਆਸੇ ਪਾਸੇ ਜਿਹੜੇ ਮਤਲਬ।
ਸਾਰੇ ਪਾਸੇ ਜਿਹੜੇ ਸਭ ਨੂੰ ਪਤਾ ਹੈ ਪ੍ਰਸ਼ਾਸਨ ਨੂੰ ਵੀ ਕਿੱਥੇ ਵਿਕਦਾ ਕਿੱਥੇ ਨਹੀਂ। ਜਾਣ ਕੇ ਬਸ ਅੱਖਾਂ ਪੂੰਝਦੇ ਆ, ਦੂਜੇ ਨੂੰ ਫੜੀਏ ਤਾਂ ਤੁਸੀਂ ਹਰਾਸਮੈਂਟ ਕਰਦੇ ਆ।
ਕੋਈ ਵੀ
ਸਮਾਜ 'ਚ ਸਾਡਾ ਜਿਹੜਾ ਰੁਤਬਾ ਹੈਗਾ, ਸਾਡੀ ਰੈਪੂਟੇਸ਼ਨ ਖਰਾਬ ਕਰਦੇ ਆ।
ਮੇਰਾ ਨਾਮ ਨਰੇਸ਼ ਕੁਮਾਰ, ਡਰੱਗ ਇੰਸਪੈਕਟਰ ਬਠਿੰਡਾ 1। ਤੇ ਅੱਜ ਇਹ ਪੁਲਿਸ ਵੱਲੋਂ, ਜਿਵੇਂ ਕਿ ਪੰਜਾਬ ਸਰਕਾਰ ਦੇ ਵੱਲੋਂ ਹਦਾਇਤ ਹੋਈ ਵੀ ਹੈ ਨਸ਼ਿਆਂ ਦੇ ਕੰਟਰੋਲ ਕਰਕੇ, ਅਸੀਂ ਰੂਟੀਨ ਦੇ ਵਿੱਚ ਪੁਲਿਸ ਨਾਲ ਮਿਲ ਕੇ ਦੋ ਤਿੰਨ ਮੈਡੀਕਲ ਸਟੋਰ ਦੀ ਚੈਕਿੰਗ ਕੀਤੀ ਹੈਗੀ ਹੈ।
ਅੱਜ ਦੀ ਜਿਹੜੀ ਚੈਕਿੰਗ ਕੀਤੀ, ਕੀ ਮਾਮਲਾ ਸੀ? ਚਲ ਨਹੀਂ ਰੱਖ ਯਾਰ। ਇਹ ਵੀ ਵਧੀਆ ਅੱਛਾ।
ਠੀਕ ਹੈ, ਇਹਦੇ ਵਿੱਚ ਇਸ ਸ਼ੋਪ ਦੇ ਵਿੱਚ ਕੁਝ ਜਨਰਲ ਕੰਟਰਾਵੈਂਸ਼ਨ ਨਿਕਲੀਆਂ ਹੈਗੀਆਂ, ਆਬਜੈਕਸ਼ਨੇਬਲ ਕੋਈ ਡਰੱਗ ਮਟੀਰੀਅਲ ਨਹੀਂ ਮਿਲਿਆ ਹੈਗਾ। ਠੀਕ ਹੈ।
ਤੇ ਹੋਰ ਕਿੱਥੇ ਕਿੱਥੇ ਚੈਕਿੰਗ ਕੀਤੀ ਹੈ ਜੀ?
ਇਸ ਤੋਂ ਇਲਾਵਾ ਅਸੀਂ ਰੇਲਵੇ ਸਟੇਸ਼ਨ ਕੋਲੇ ਦੋ ਦੁਕਾਨਾਂ ਦੀ ਚੈਕਿੰਗ ਕੀਤੀ ਹੈਗੀ ਹੈ। ਠੀਕ ਹੈ, ਉਹਦੇ ਵਿੱਚ ਇੱਕ ਦੁਕਾਨ ਤੋਂ ਪ੍ਰੀਗਾਬਾਲਿਨ 300 ਦੇ ਤਕਰੀਬਨ 80-90 ਪੱਤੇ ਮਿਲੇ ਹੈਗੇ ਆ, ਸੌਰੀ, 80-90 ਟੈਬਲੇਟਸ ਮਿਲੀਆਂ ਹੈਗੀਆਂ। ਠੀਕ ਹੈ, ਇੱਕ ਦੁਕਾਨ 'ਤੇ ਜਨਰਲ ਕੰਟਰਾਵੈਂਸ਼ਨ ਹੋਈ ਹੈ।
ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਇਹੀ ਹੈਗਾ ਕਿ ਹੁਣ ਪੰਜਾਬ ਸਰਕਾਰ ਵੀ ਜਿਵੇਂ ਕਿ ਕੰਟਰੋਲ ਕਰ ਰਹੀ ਹੈਗੀ ਹੈ ਚੀਜ਼ਾਂ ਨੂੰ ਅਤੇ ਲੋਕਾਂ ਨੂੰ ਵੀ ਇਹੀ ਅਪੀਲ ਕੀਤੀ ਜਾਂਦੀ ਹੈ ਕਿ ਕਾਫੀ ਚੀਜ਼ਾਂ ਹਜੇ ਸੁਧਰ ਚੁੱਕੀਆਂ ਹੈਗੀਆਂ ਅਤੇ ਬਾਕੀ ਜਿਹੜੇ ਥੋੜ੍ਹੇ ਬਹੁਤ ਅਨਸਰ ਇਹ ਖਰਾਬ ਕਰ ਰਹੇ ਮਾਹੌਲ, ਉਹ ਖਰਾਬ ਨਾ ਕਰਨ ਅਤੇ ਮੈਡੀਕਲ ਪ੍ਰੋਫੈਸ਼ਨ ਇੱਕ ਚੰਗਾ ਪ੍ਰੋਫੈਸ਼ਨ ਹੈ, ਉਹਨੂੰ ਸਹੀ ਤਰੀਕੇ ਨਾਲ ਅਤੇ ਸਹੀ ਪੇਸ਼ੈਂਟ ਦੇ ਟਰੀਟਮੈਂਟ ਵਿੱਚ ਹੀ ਵਰਤਿਆ ਜਾਵੇ।
ਨਹੀਂ।
ਜਿਹੜੇ ਸਟੋਰ ਹੈਗੇ, ਮੈਡੀਕਲ ਸਟੋਰ ਵਗੈਰਾ ਹੈਗੇ, ਇਹਨਾਂ ਦੀ ਰੂਟੀਨ ਚੈਕਿੰਗ ਚੱਲ ਰਹੀ ਆ ਵੀ ਸਾਰਿਆਂ ਦੇ ਠੀਕ ਆ, ਕੋਈ ਗਲਤ ਮੈਡੀਸਨ ਵਗੈਰਾ ਦੇ ਤਾਂ ਨਹੀਂ ਰਿਹਾ ਜਾਂ ਉਹਨਾਂ ਦੇ ਲਾਇਸੈਂਸ ਵਗੈਰਾ ਸਹੀ ਨੇ। ਉਹਦੇ ਨਾਲ ਜਿਹੜਾ ਇਹ ਕਾਰਵਾਈ ਸਾਰੀ ਆ ਡਰੱਗ ਇੰਸਪੈਕਟਰ ਕਰ ਰਹੇ ਨੇ, ਉਹਨਾਂ ਦੀ ਹੈਲਪ ਵਾਸਤੇ ਜਿਹੜੀ ਹੈਗੀ ਆ ਫੋਰਸ ਨਾਲ ਲਾਈ ਗਈ ਹੈ।
ਤੁਹਾਡੇ ਵੱਲੋਂ ਅੱਜ ਸ਼ਹਿਰ ਦੇ ਵਿੱਚ ਕਿੰਨੇ ਕੁ ਮੈਡੀਕਲ ਸਟੋਰ ਅੱਪ ਚੈੱਕ ਕੀਤੇ ਗਏ?
ਇਹ ਦੋ ਚੈੱਕ ਕੀਤੇ ਜੀ ਅੱਜ।
ਕੁਛ ਮਿਲਿਆ ਵੀ ਹੈ ਸਰ?
ਉਹ ਚੱਲ ਰਹੇ ਜੋ ਡਰੱਗ ਇੰਸਪੈਕਟਰ ਦੇ ਦੱਸ ਸਕਦੇ ਆ।
ਅੱਗੇ ਵੀ ਲਗਾਤਾਰ ਚੱਲਦੀ ਰਹੂ ਮੁਹਿੰਮ ਜੀ?
ਇਹ ਚਾਹ ਚੱਲਦੀ ਰਹੂ।